ਸਾਰੇ ਆਦਰਨੀਏ ਆਪ ਸਭ ਨੂੰ ਭਾਜੀ ਨરેન્દ્રભાઈ ਮੋਦੀ ਜੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਵੀ ਉਹ ਤੋਂ ਬਹੁਤ ਲੰਬੇ ਚਿਰ ਤੋਂ ਪੰਜਾਬ ਬਾਰੇ ਪੰਜਾਬ ਦੇ ਲਾਡਾਂ ਬਾਰੇ ਬਹੁਤ ਲੰਬੀਆਂ ਗੱਲਾਂ ਜਿਹੜੀਆਂ ਇਹ ਨਾ ਬੰਦੀਆਂ ਰਹੀਆਂ ਅੱਗੇ ਹੋ ਜਾਓ ਸ੍ਰੀ ਅਮਿਤ ਸ਼ਾਹ ਦੀ ਜਿਹੜੇ ਹੋਮਸਟੇ ਬੀ ਸਾਡੇ ਸ਼ੌਕੀ ਜੁਆਇੰਟ ਪੰਜਾਬ ਚ ਇਕੱਠਾ ਹੀ ਹਿਮਾਚਲ ਹਰਿਆਣਾ ਪੰਜਾਬ ਸੀ ਉਹ ਪੰਜਾਬੀ ਸੁਣਦੇ ਵੀ ਨੇ ਪੰਜਾਬੀ ਬੋਲਦੇ ਵੀ ਨੇ ਜਾਣਦੇ ਵੀ ਨੇ ਭਾਵੇਂ ਲੱਗਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਸਾਡੇ ਸੰਗਠਨ ਮੰਤਰੀ ਦਾਨ ਸਿੰਘ ਜੀ ਸਾਡੇ ਜਲ ਸਰੋਤ ਮੰਤਰੀ ਨੇ ਸ਼ਕਾਵਤ ਸਾਹਿਬ ਸ਼੍ਰੀ ਜਖੜ ਜੀ ਸਾਡੇ ਸਾਡੇ ਲੁਧਿਆਣਾ ਦੇ ਰਵਿੰਦਰ ਯਾਦ ਜੀ ਬੀਜੇਪੀ ਇਨਾ ਦਾ ਮੈਂ ਧੰਨਵਾਦੀ ਹਾਂ ਦਿਲ ਦੀਆਂ ਕਰਾਈਆਂ ਬਹੁਤ ਬਹੁਤ ਦਾ ਹੈ ਨਾ ਜਿਨ੍ਹਾਂ ਨੇ ਮੈਨੂੰ ਠੀਕਾ ਆਪਣੇ ਪਰਿਵਾਰ ਦਾ ਹਿੱਸਾ ਬਣਾਇਆ ਪਰਿਵਾਰ ਦਾ ਸਾਥੀ ਬਣਾਇਆ ਮੈਂ ਬਹੁਤ ਦਿੱਤੀਆਂ ਕਰਾਈਆਂ ਤੁਹਾਿੰਨਾਂ ਦਾ ਧੰਨਵਾਦ ਦੋ ਤਿੰਨ ਪ੍ਰਮੁੱਖ ਗੱਲਾਂ ਸਭ ਤੋਂ ਪਹਿਲੀ ਪੰਜਾਬ ਚੁਕੀ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਐ ਜਿਹੜੀਆਂ ਹਮੇਸ਼ਾ ਪੰਜਾਬ ਨੂੰ ਪੰਜਾਬ ਦੇ ਅਮਨ ਸ਼ਾਂਤੀ ਨੂੰ ਹਮੇਸ਼ਾ ਬੰਕਰ ਦੀ ਕੋਸ਼ਿਸ਼ ਕਰਦੇ ਤੇ ਉਸ अमन ਚੈਨ ਨੂੰ ਬਹਾਲ ਰੱਖਣ ਲਈ ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਸ਼ਕਤੀ ਮਜਬੂਤੀ ਨਾਲ ਸਾਹਮਣੇ ਆ ਰਿਹਾ ਉਹ ਬੀਜਪੀਆ ਬੀਜਪੀ ਦੀ ਸਰਕਾਰ ਕਿਉਂਕਿ ਮੈਨੂੰ ਪਤਾ ਜਿੰਨੇ ਮੇਰੇ ਦਾਦਾ ਜਸਤਾਰ ਬਿਆਨ ਸਿੰਘ ਜੀ ਦੇ ਉਦੋਂ ਬੀਜਪੀ ਨਾ ਰੜਕੇ ਚਾਹੇ ਉਹ ਲੀਡਰ ਅੱਜ ਹੈਗੇ ਚਾਹੇ ਉਹ ਲੀਡਰ ਉਹਨਾਂ ਦੇ ਮਨਾਲ ਦੇ ਉਹ ਸ਼ਹੀਦ ਹੋ ਗਏ ਇੱਕ ਮੁੱਠ ਹੋ ਕੇ ਕੰਮ ਕੀਤਾ ਉਸੇ ਤਰੀਕੇ ਨਾਲ ਅੱਜ ਪ੍ਰਾਇੋਰਟੀ ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ ਅੱਜ ਅੱਤਵਾਦ ਗੈਂਗਸਟਰਾਂ ਦੇ ਸ਼ਕਲ 'ਚ ਅੱਜ ਵਿਦੇਸ਼ਾਂ 'ਚ ਬਹਿ ਕੇ ਤੁਸੀਂ ਉਹ ਰੋਜ਼ ਕਿਤੇ ਨਾ ਕਿੰਨੇ ਲੋਕਾਂ ਨੂੰ ਮਾਰ ਰਹੇ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਸਪਾਰੀ ਲੈ ਰਹੇ ਆ ਕਿਤੇ ਨਾ ਕਿਤੇ ਲੋਕਾਂ ਨੂੰ ਲੁੱਟ ਰਹੇ ਆ ਉਹਦੇ ਵਿੱਚ ਤੁਸੀਂ ਰੋਜ਼ ਇਹ ਹਾਲਾਤ ਪੰਜਾਬ ਦੇ ਦੇਖਦੇ ਹੋ ਕਿਉਂਕਿ ਸਭ ਤੋਂ ਪ੍ਰਾਇੋਰਟੀ ਇਹ ਆ ਜਿਹਦੇ ਕਰਕੇ ਸਾਡੀ ਇੰਡਸਟਰੀ ਉੱਥੇ ਆਣਾ ਤਾਂ ਮੇਨ ਅਸਟ ਟਾਊਨ ਹੈ ਰੋਜ਼ ਕਿਸੇ ਨਾਲ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਚੱਕ ਛੱਡ ਕੇ ਬਦਿਆ ਪ੍ਰਦੇਸ਼ ਜਾ ਰਿਹਾ ਮੈਂ ਛੱਡ ਕੇ ਉਪੀ ਜਾ ਰਿਹਾ ਕਿਉਂ ਕਿਉਂਕਿ ਉੱਥੇ ਸਰਕਾਰਾਂ ਜਿਹੜੀਆਂ ਬੀਜੇਪੀ ਬਈਆਂ ਨੇ ਉਹ ਇਸ ਤਰੀਕੇ ਨਾਲ ਤਗੜੇ ਹੋ ਕੇ ਕੰਮ ਕਰ ਰਹੀਆਂ ਉੱਥੇ ਕਿਸੇ ਵੀ ਐਟਰੀਸ਼ਨਲ ਨੂੰ ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦੇਉਂਦੇ ਤੇ ਆਮ ਇਨਸਾਨ ਚਾਹੁੰਦਾ ਕੀ ਹੈ ਸਭ ਤੋਂ ਪਹਿਲਾਂ ਉਹ ਆਪਣੀ ਅਮਨ ਸ਼ਾਂਤੀ ਪੀਸ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ ਪੰਜਾਬ ਚ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਦੇਚੈਨਲੋ ਲੋਕ ਵਿਦੇਸ਼ਾਂ ਜਾ ਰਹੇ ਆ ਪਰ ਉਹ ਗੈਂਗਸਟਰ ਜਿਹੜੇ ਅਤਵਾਦੀ ਰੂਪ ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਾਲਾਤ ਸਾਰੀਆਂ ਸਰਕਾਰਾਂ ਰਹੀਆਂ ਕਿਸੇ ਨੇ ਰੋਕਿਆ ਕਾਂਗਰਸ ਵੀ ਲਈ ਹੁਣ ਆਮ ਆਦਮੀ ਪਾਰਟੀ ਆ ਵਾਅਦੇ ਕਰਦੇ ਰਹੇ ਕਿ ਪੰਜਾਬ ਉਦਮਤੁੱਤ ਕਰੇ ਇਸ ਤਰਕੇ ਜੋ ਸੋਚ મોદી ਸਾਹਿਬ ਦੀ ਹੈ ਚਾਹੇ ਉਹ ਦੇਸ਼ ਦੀ ਗੱਲ ਕਰਨ ਕਿ ਕਿਤੇ ਦੀ ਕਿਤੇ ਲੈ ਕੇ ਜਿਸ ਅੰਸ਼ਾਦ ਅਗਰ 47 ਦੀ ਗੱਲ ਵੀਰ ਜਨ 47 ਦੀ ਗੱਲ ਜਿਹੜਾ ਨੇ ਸੰਵਿਸ਼ਣ 3 ਜੇ ਨੰਬਰ ਤੇ ਮਿਕਸਤਪਾ ਚ ਬਣਾਉਂਦੀ ਜੇ ਨੰਬਰ ਤੇ ਗੱਲ ਕਰਦੀ ਪ੍ਰਿੰਸ ਸਾਹਿਬ ਫਿਰ ਆਪਾਂ ਕਿਉਂ ਨਾਲ ਜੀ ਆਪਣਾ ਪੰਜਾਬ ਅਸੀਂ ਕਿਉਂ ਕਿੱਥੇ ਰਹਿ ਜੀ ਉਸ ਯੱਗ ਦੇ ਵਿੱਚ ਪੰਜਾਬ ਕਿਉਂ ਨਾ ਅੱਗੇ ਜਾ ਰਿਹਾ ਏ ਕੋ ਉਹ ਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ ਆਹ ਹਾਂ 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 ਤੱਕ ਬੀਜੇਪੀ ਜੀ ਨੇ ਬਹੁਤ ਮਿਹਨਤ ਕੀਤੀ ਹੈ ਮੈਂ ਤਾਂ ਕਿਹਾ ਵੀ ਦੇਖੀ ਬਈ ਭਾਈ ਇਹ ਵੀ ਤੁਸੀਂ ਵੀ ਜਿਆ ਹੋਇਆ ਮਿਹਨਤ ਕਰਕੇ ਜਿਹੜੀ ਬੀਜੇਪੀ ਨੂੰ ਇੱਥੇ ਤੱਕ ਲੈ ਕੇ ਆਈ ਹੈ ਅੱਜ ਆ ਬੰਦੀਆਂ ਬਨਾਰ ਦਿਖ ਰਹੇ ਆ ਕੋਲੇ ਅਸੀਂ ਅੱਜ ਜੁਆਇਨ ਕਰਕੇ ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ ਬੀਜੇਪੀ ਜੀ ਟੀਮ ਅਕਾਲੀ ਦਲ ਏ ਟੀਮ ਇਹ ਬੀਜੇਪੀ ਕੋਲ ਖੇਡਣ ਦਾ ਮੌਕਾ ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ ਕਿ ਜਦੋਂ ਸੈਂਟਰ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਇੱਕ ਟੀਮ ਬਣ ਕੇ ਆਪ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ ਤੇ ਉਸ ਤੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਜਿਹੜੇ ਦੇਸ਼ ਭਤੀ ਮੇਸ਼ਾਂ ਸੋਚ ਰੱਖਦੇ ਆ ਤੇ ਸਾਡੇ ਕੋਲੇ ਇੱਕ ਵੱਡੀਆਂ ਮੌਕੇ ਵੀ ਸੀ ਪੰਜਾਬ ਤੇ ਲੁਧਿਆਣੇ ਦਾ ਇਹਦੇ ਵਿੱਚ ਆਪਾਂ ਯੂਨਤ ਆ ਉਤੋਂ ਬਾਅਦ ਹੀ ਆ ਦੇਖੋ ਤਾਂ ਸਹੀ ਕਰਤਾਰਪੁਰ ਸਾਹਿਬ ਲੰਘਾ ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ ਵਿਦੇਸ਼ਾਂ ਚ ਪੁਰੇ ਬੋਲੀ ਤੇ ਉਹ ਕਰਤਾਰਪੁਰ ਸਾਹਿਬ ਲੰਘਾ ਕਿੰਨਾ ਨਿਖੋਲੇ ਮੋਦੀ ਸਰਕਾਰ ਨੇ ਖੋਲਿਆ ਜੇ ਗੱਲ ਕਰੀਏ ਮੈਂ ਹੁਣੀ ਦੇਖ ਰਿਆ ਸੀ ਸ਼ਹਿਜ਼ਾਦਿਆਂ ਦੇ ਨਾਮ ਤੇ ਇਹ ਬਸਾਲ ਉਪਰਤੀ ਕੁਰਬਾਨੀਆਂ ਹੀ ਨਹੀਂ ਕੋਈ ਵੀਰ ਬਾਲਦੇਵਸ ਕਿਸੇ ਨੇ ਕਦੀ ਨਹੀਂ ਸੋਚਿਆ ਸੀ ਯਕੀਨ ਇਹ ਸੋਚਿਆ ਤਾਂ ਮੰਨ ਕੇ ਮੋਦੀ ਜੀ ਵੀ ਜੀ ਵੀ ਸਰਕਾਰ ਨੇ ਸੋਚਿਆ ਉਦੋਂ ਬਾਅਦ 550 ਸਾਲਾ ਬਰਨਾਨਕ ਦੇ 350 ਸਾਲਾ ਗੁਰਮੋਹਨ ਸਿੰਘ ਵੀ 400 ਸਾਲਾ ਗੁਰਦੇਵ ਬਹਾਦਰ ਜੀ ਚਾਹੇ ਬਿਹਾਰ ਦੀ ਗੱਲ ਹੋਵੇ ਮੈਂ ਕਿਹਨਾਂ ਨਜ਼ਾਰਾ ਘਰੋਂ ਦੇਖੋ ਮੈਂ ਕੁਝ ਦਿਨ ਪਹਿਲਾਂ ਜਾ ਕੇ ਆਇਆ ਉੱਥੇ ਕੁਝ ਕੰਮ ਹੋ ਰਿਹਾ ਉੱਥੇ ਕੋਈ ਗੁਰਦੁਆਰਾ ਸਾਹਿਬ ਦੀ ਹਾਈ ਉਵਰ ਬਣ ਰਹੇ ਕੋਈ ਪੁਲ ਬਣ ਰਹੇ ਕੱਲੇ ਤੇ ਕਿਹਨੇ ਮੈਂ ਹੁਣੀ ਛੱਡ ਰਿਹਾ ਸੀ ਕਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇਸ ਇੱਜ਼ਤ ਮਾਨ ਨਾਲ ਕੈਬਨਿਟ ਮੰਤਰੀ ਗਏ ਅਫਗਾਨਿਸਤਾਨ ਤੋਂ ਜਦੋਂ ਉਹਸ ਰੂਪ ਆਏ ਤੇ ਕਿਸ਼ ਸ਼ਾਨ ਨਾਲ ਮਾਨ ਵਧੀਆ ਸਾਡਾ ਜੇ ਦਰਬਾਰ ਸਾਹਿਬ ਦੀ ਗੱਲ ਕਰੀਏ ਤਾਂ ਬਾਹਰੋਂ ਉੱਥੇ ਬੜੀ ਲੋਕ ਚੜਾਵਾ ਚੜਾਉਂਦੇ ਆ ਐਫਸੀਆਰ ਇਹਨੂੰ ਰਜਿਸਟ੍ਰੇਸ਼ਨ ਗੁਰੂ ਹਰਮੰਦਰ ਸਾਹਿਬ ਦੀ ਬਿਸੀੜੀ ਬਾੜ ਦੀ ਸੰਗਤ ਆ ਡੋਨੇਸ਼ਨ ਆ ਜਿਹੜੀ ਦੇ ਸਕੇ ਉਹ ਬੜਾ ਸੌਖਾ ਕੀਤਾ ਚਲੋ ਇਹ ਤਾਂ ਗੱਲ ਕਰਨੀ ਹੋਸੀ ਜਿਹੜਾ ਹਰਮੰਦਰ ਸਾਹਿਬ ਜੀ ਐਸਪੀ ਤੋਂ ਬਾਹਰ ਕੱਢਣਾ ਹੋ ਚਲੋ ਇੱਕ ਪੁਆਇੰਟ ਜਿਹੜਾ ਭੀਸ਼ਾਤ ਕਾਂਗਰਸ ਪਾਰਟੀ ਅਸੀਂ ਉੱਥੇ ਸਾਰੇ ਬੈਠੇ ਸੀ ਹੈਰਾਨ ਹੋ ਜਿਵੇਂ ਤਰਤਾਰਪੁਰ ਸਾਹਿਬ ਦਰਬਾਰਾ ਸਾਹਿਬ ਲਾਂਗੇ ਬਾਰੇ ਗੱਲ ਪੁੱਛੀ ਹੋਈ ਚਾਹ ਚੜਿਆ ਤੇ ਜਦੋਂ ਰਾਮ ਮੰਦਰ ਦੀ ਗੱਲ ਆਈ ਆਪਣੇ ਜਿਹੀ ਅਫਸਾਹ ਸਾਰੇ ਇੰਕੂਸਿਕ ਮੁਸਲਮਾਨ ਇਕੱਠਾ ਹੋਇਆ ਉਦੋਂ ਹਨਾਨ ਹੋ ਗਿਆ ਸੀ ਸਾਰੇ ਹੀ ਜਦੋਂ ਇੱਕ ਚਿੱਠੀ ਜਰਨਲ ਸਕੱਤਰ ਨੇ ਲਿਖੀ ਪ੍ਰਧਾਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ ਨਿਯੁkte ਜਿਹੜੇ ਸੀ ਉਹ ਮੰਦਰ ਕਮੇਟੀ ਵੱਲੋਂ ਸੀ ਤੇ ਜਦੋਂ ਇਹਨਾਂ ਨੇ ਉਹ ਠੁਕਰਾ ਦਿੱਤਾ ਅਸੀਂ ਚਲੋ ਗਏ ਨਹੀਂ ਇਹਨੂੰ ਨਹੀਂ ਪੁੱਛਣਾ ਹੁੰਦਾ ਪਰ ਜਿਉਂ ਇਹ ਕਹਿ ਦਿੰਦੇ ਵੀ ਅਸੀਂ ਹਾਜ਼ਰੀ ਦਾ ਲਾਭ ਨਹੀਂ ਨੰਨੀ ਅਸੀਂ ਬਖਸ਼ਵਾਜਾਂ ਕੇ ਸਾਡਾ ਪ੍ਰਬੰਧ ਕਰ ਦੋ। ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਹੁਣ। ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ 'ਚ ਇੱਕ ਬਹੁਤ ਭਾਰੀ ਦੁੱਖ ਜਿਹੜਾ ਉਤੰਬਾਦ ਗਿਆ ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਜਦੋਂ ਲੁਧਿਆਣੇ ਆ ਕੇ ਗੱਲ ਕੀਤੀ ਤੇ ਸਾਨੂੰ ਹਰੇਕ ਬੰਦੇ ਨੇ ਇਹ ਗੱਲ ਕਹੀ ਆ ਕਿ ਤੁਸੀਂ ਮੁੰਡੀ ਪਾਰਟੀ ਕਰ ਕੀ ਰਹੀ ਹੈ। ਕੋਜੀ ਸਿਆਸਤ ਕਰੋ ਤੁਸੀਂ ਰਾਮ ਮੰਦਰ ਜਿਹੜਾ 400 500 ਸਾਲਾਂ ਬਾਅਦ ਤਕਰੀਬਨ ਉਹ ਕਰਜ਼ਾ ਜਿਹੜਾ ਸਾਲਾ ਸਾਰਾ ਸੀਗਾ ਉਹ ਦੋਦੀ ਸਾਹਿਬ ਨੇ ਇਹ ਫੈਸਲਾ ਕਰਕੇ ਦਾਇਰ ਤੇ ਅਸੀਂ ਉਸ ਦਸਤ ਦੇ ਵਿੱਚ ਕਿੰਨਾ ਕਿੰਦਰ ਨੂੰ ਜਾ ਰਹੇ ਹਾਂ ਤੇ ਪਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਆ ਵੀ ਦੇਸ਼ ਦੀ ਪਤ ਪ੍ਰਤੀ ਜਿਹੜੀ ਸਭ ਤੋਂ ਵੱਡੀ ਜਿਹੜੀ ਭਾਵਨਾ ਹੈ ਉਹ ਕਦੋਂ ਕਦੋਂ ਵੀ ਦੇਸ਼ ਦੇ ਪ੍ਰਤੀ ਗੱਲ ਕਦੇ ਵੀ ਬੀਜਪੀ ਨੇ ਚਾਹੇ ਉਹ ਕਿਸੇ ਵੀ ਦੇਸ਼ ਵਿਰੋਧੀ ਅੰਸਰ ਦੀ ਹੋਵੇ ਉਹਨੂੰ ਬੜੇ ਤਕੜੇ ਹੱਥਾਂ ਨਾਲ ਇਹ ਕਹਿ ਦਿੰਦੇ ਆ ਇਹਨੂੰ ਇਹ ਧਰਮ ਨਾਲ ਜੋੜ ਲੈਂਦੇ ਆ ਧਰਮ ਨਾਲ ਨਹੀਂ ਜਦੋਂ ਵੀ ਕੋਈ ਉਹਨੇ ਜਿਹਨੇ ਦੇਸ਼ ਨੂੰ ਗੁਰਦੁਆਰਿਆਂ ਚ ਤੋੜ ਭੰਗ ਕੀਤੀ ਜਿਹੜਾ ਜਿਹੜਾ ਬੰਦਾ ਪੂਰੇ ਆ ਕੇ ਇੱਕ ਦੁਬਾਰਾ ਬੰਦੂਖਾਂ ਲੈ ਕੇ ਉਹ ਲੋਕਾਂ ਨੂੰ ਇਕੱਠੇ ਕਰਨ ਲੱਗਿਆ ਸੀ ਜਦੋਂ ਲੋਕ ਡਰ ਗਏ ਸੀ ਹਮਰਿਤ ਪਾਲ ਲੱਗ ਗਿਆ ਸੀ ਤੇ ਕਿਨੇ ਜਦੋਂ ਸਹਿਮ ਗਏ ਸੀ ਸਾਰੇ ਵੀ ਯਾਰੇ ਦੁਬਾਰਾ ਕੀ ਹੋ ਰਿਹਾ ਪੰਜਾਬ ਦੀ ਯਕੀਨ ਇਹ ਫੈਸਲਾ ਕੀਤਾ ਐਤਰੀ ਵਾਲੇ ਦੀ ਲਤਾਂ ਕੰਬੀਆਂ ਸੀ ਇਸ ਕਰਕੇ ਇਹ ਸਾਲੀਆਂ ਕਰਨ ਲੱਗੀਆਂ ਮੈਂ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦਾ ਵਿਜਸਤਰੀਕੇ ਨਾਲ ਹੋਰੇ ਤਰੱਕੀ ਬਾਕੀ ਸੂਬਿਆਂ ਚ ਹੋ ਰਹੀ ਹੈ ਉਹੀ ਤਰੱਕੀ ਹੈ ਜਿਹੜੀ ਅਮਨ ਸ਼ਾਂਤੀ ਲੈ ਕੇ ਪੰਜਾਬ ਚ ਕਰਾਂਗੇ ਅਖੀਰ ਚ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜਿਉਂ ਅੱਜ ਉਤਸ਼ਾਹ ਦੇਖਿਆ ਅੱਜ ਜੋ ਚਾਹ ਦੇਖਿਆ ਕਿਉਂਕਿ ਭਾਜਪੀ ਦੇ ਵਿੱਚ ਵੀ ਬਹੁਤ ਲੋਕ ਕੈਂਡੀਡਟਸ ਬਹੁਤ ਲੋਕ ਟਿਕਟ ਮੰਗ ਰਹੇ ਸ ਬਹੁਤ ਖਬਰਾਂ ਵੀ ਅਸੀਂ ਆ ਲੱਗਦੀਆਂ ਰਹੀਆਂ ਪਰ ਇੱਕ ਹੋ ਕੇ ਇੱਕ ਹੋ ਕੇ ਬੀਜੇਪੀ ਅਦੀ ਜੰਦੀ ਦੇ ਲੀਡਰ ਮੇਰੇ ਕਮੈਂਟ ਹੱਥ ਆ ਰਹੇ ਚੁਣ ਫੁੱਲਾਂ ਦੇ ਵਰਖਾ ਕੀਤੀ ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ ਪੈਸਾ ਵੀ ਤਾਂ ਕੋਈ ਨਹੀਂ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਰਹੀ ਅੱਜ ਲੋਕਾਂ ਦੇ ਜਿਵੇਂ ਇੱਕ ਮੇਲਾ ਹੁੰਦਾ ਨਾ ਮੇਲੇ ਵਿੱਚ ਕੋਈ ਪਾਰਟੀ ਨਹੀਂ ਕੋਈ ਧਰਮ ਨਹੀਂ ਸਮਾਇਆ ਹੁੰਦਾ ਤੇ ਅੱਜ ਉਸ ਬੀਜੇਪੀ ਦੇ ਜਿਹੜਾ ਦੇ ਅੰਦਰ મોદી ਜੀ ਦੀ ਗੱਲ ਜਿਹੜੀ 400 ਪਾਰ ਕਰਨ ਦੀ ਗੱਲ ਉਹਦੇ ਵਿੱਚ ਅੱਜ ਲੁਧਿਆਣਾ ਹੈ ਜਿਹੜਾ 400 ਵਿੱਚ ਅੱਜ ਸ਼ਾਮਿਲ ਹੋ ਗਿਆ ਤੇ ਅੱਜ ਹਰ ਵਰਗ ਹਰ ਰੰਗ ਹਰ ਮੈਂ ਜਿਹੜੀਆਂ ਬਾਕੀ ਪਾਰਟੀਆਂ ਛੱਡ ਕੇ ਅੱਜ ਲੋਕ ਅੱਜ ਰੇਲਵੇ ਸਟੇਸ਼ਨ ਪਹੁੰਚੇ ਤੇ ਅੱਧਾ ਦਿਨ ਪਾਰਟੀ ਨੇ ਅੱਧਾ ਦਿਨ ਜਿਹੜੀ ਪਾਰਟੀ ਆ ਜਿਹੜੀ ਬੁਰੇ ਉਹਨਾਂ ਨੇ ਤਿਆਰੀ ਕੀਤੀ ਤੇ ਅੱਜ ਉਹ ਤਿਆਰੀ ਕਰਕੇ ਮੈਂ ਇਸ ਕਲਪ ਤੇ ਇਹਨਾਂ ਦਾ ਬਹੁਤ ਧੰਨਵਾਦੀ ਆ ਤਕੀਰ ਸ਼ੀਮਾ ਚ ਕੁਸਚਨ ਪੁੱਛਿਓ ਮੈਂ ਇੱਕ ਗੱਲ ਜ਼ਰੂਰ ਕਹਿਣਾ ਜੋ ਮੇਰੇ ਮਨ ਚ ਮੇਰੇ ਮਨ ਚ ਬਹੁਤ ਵੱਡੀ ਇਹ 30 ਮੈਨੂੰ ਪਤਾ ਇਹ ਮੈਂ ਇਹ ਕਿਤੇ ਵੀ ਸ਼ਬਦ ਕੋਸ਼ੂਕ ਨਹੀਂ ਹੋਵੇ ਇਹ ਮੈਨੂੰ ਪਤਾ ਅੰਕਲ ਜਦੋਂ ਨਰਿੰਦਰ મોદી ਜੀ ਅਮਿਤ ਸ਼ਾਹ ਜੀ ਵੀ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਕੀ ਆ ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮਸਟਰ ਸਾਹ ਨੇ ਪ੍ਰੋਗਰਾਮ ਬਣਾਇਆ ਉਹਨਾਂ ਨੇ ਮੀਂਹ ਰੀ ਤੂਫਾਨ ਜਹਾਜ਼ ਬਠਿੰਡੇ ਕੋਈ ਹੋ ਕੇ ਸਰਕਾਰ ਕਾਂਗਰਸ ਦੀ ਕੋਈ ਡੀਜੀਪੀ ਨਹੀਂ ਪਹੁੰਚਿਆ ਦੇਖੋ ਇੱਕ ਚੀਮ ਇੱਕ ਪ੍ਰਾਈਮ ਮਿੰისტਰ ਸਾਹਿਬ ਆਇਆ ਕੋਈ ਡੀਜੀਪੀ ਦੀ ਕੋਈ ਚੀਫ ਸੈਕਟਰੀ ਨਹੀਂ ਕੋਈ ਮੰਤਰੀ ਨਹੀਂ ਤੇ ਪਰ ਇੰਨਾ ਉਹਨਾਂ ਦੇ ਮਨ ਸੀ ਵੀ ਮੈਂ ਆ ਚੀਜ਼ਾਂ ਲੈ ਕੇ ਆਇਆ ਜਿਹੜੇ ਪੰਜਾਬ ਦੀ ਮੈ ਅਨਾਉਂਸਮੈਂਟ ਕਰ ਰਿਹਾ ਉਹ ਬਠਿੰਡੇ ਤੋਂ ਬਾਹਰ ਰੋਡ ਨਿਕਲ ਕੇ ਗੱਡੀ ਜਿਹੜਾ ਕਿ ਪ੍ਰਾਈਮ ਮਿੰისტਰ ਖਾਨਸਕੋਰ ਦੇ ਬਾਰਡਰ ਦੇ ਨਾਲ-ਨਾਲ ਕੋਲਕਾਤਾ ਕਦੇ ਸਕਿਉਰਿਟੀ ਲਾਉ ਨਹੀਂ ਕਰਦੀ ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖਤਰ ਉਹ ਵਾਇਰਲ ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ ਇਹ ਗੱਲਾਂ ਚੱਲ ਰਹੀਆਂ ਬਹੁਤ ਛੋਟੀ ਸਾਜ਼ਿਸ਼ ਕਰਕੇ 10 20 50 ਬੰਦੇ ਇੱਕ ਐਸੀ ਜਗ੍ਹਾ ਤੇ ਪੁੱਲ ਤੇ ਉਹ ਮੂਰੇ ਟ੍ਰੈਫਿਕ ਸ਼ਾਮ ਕਰਵਾ ਦਿੱਤੀ ਕਿ ਪ੍ਰਾਈਮ ਮਿੰਿਸਟਰ ਸਾਹਿਬ ਉਹਦੇ ਰੁੱਕ ਗਏ ਉਹ ਅਕੇ ਉਹ ਜਿੰਨੇ ਪਤਾ ਕਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਰਤੀ ਫੌਜ ਜਿੰਨੀ 3% ਤੱਕ ਵੀ ਫੌਜ ਜਿਹੜੀ ਉਹ ਪੰਜਾਬ ਦੀ ਸਭ ਤੋਂ ਵੱਡਾ ਵਿਰੇਸ਼ ਦਾ ਮਿਊਜ਼ੀਅਮ ਗੁਰਨਾਨ ਸਿੰਘ ਦੀ ਨੋਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕਾਰਕੋਰਡ ਬੜੇ ਉਪਤੀ ਸਟੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੀ ਗਵੈਂਡਗਾਰਡ ਆਈਟੀ ਹੱਬ ਉਹਨਾਂ ਨੇ ਬਣਾਉਣਾ ਸੀ ਮਹਾਲੀ ਇਹ ਤੇ ਤਾਂ ਗੱਲ ਕੀਤੀ ਸੀ ਈਮਸ ਜਾਂ ਇਹ ਤਾਂ ਬਹੁਤ ਉਹਨਾਂ ਨੇ ਹਰ ਇਹੋ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜੇ ਆ ਗਏ ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਆਣ ਇਹ ਤਾਂ ਉਹਨੇ ਥੋੜਾ ਛੋਟੀਆਂ ਗੱਲਾਂ ਦਸੀਆਂ ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਤਹਜਾ ਉਹ ਉਹਨਾਂ ਨੇ ਮਾਫ਼ ਕਰਨ ਦੀ ਗੱਲ ਕਰ ਦਿੱਤੀ ਲੈ ਕੀ ਆਇਆ ਸਿੱਖਿਆ ਨਹੀਂ ਇੰਨਾ ਕੋਸ਼ਿਸ਼ ਅੰਡਾ ਸਪਰੀਨਗ ਪੈਕੇਜ ਜਿਵੇਂ ਜਿਵੇਂ ਬੰਦੀ ਜਾਂ ਮਾਚਰ ਜਾਂ ਨਲ ਸਟਰੀਟਸ ਜਾਂ ਇੰਡਸਟਰੀ ਨੂੰ ਦੇਵੀਏ ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ ਉਹਨਾਂ ਦੀ ਖਾਸ ਤੌਰ ਤੇ ਚਾਹੇ ਉਹ ਰੋਜ਼ ਹੋ ਰਾ ਚਾਹੇ ਉਹ ਉਤਰਨタルਾ ਚਾਹੇ ਯਮਨ ਸਰਹਾਾ ਜਿੰਨੇ ਵੀ ਬਾਰਡਰ ਜਿਹੜੇ ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀ ਸੂਤ ਮਿਲਦੀ ਆ ਵਡੇ ਤੋਂ ਵੱਡੇ ਪ੍ਰੋਜੈਕਟ ਵੀ ਉਸੇ ਆਸਕੜ ਉਹ ਇੰਡਸਟਰੀ ਦੇ ਵਿੱਚ ਸ਼ੂਟ ਦਾ ਆਦਤ ਹੈ ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਵਧਾਉਣ ਦਾ ਤੇ ਜਿਹੜੀਆਂ ਜਿਹੜੀਆਂ ਮੈਂ ਅਜੇ ਭੁੱਲ ਗਿਆ ਦੁਬਾਰਾ ਦੱਸਾਂ ਇਹ ਬੰਦਿਆਂ ਨੇ ਉਹਨਾਂ ਨੂੰ ਰੋਕੇ ਉੱਥੋਂ ਜਾਣ ਇਹ ਇਸ ਕਰਕੇ ਉਹ ਸੁਖਣਾ ਹੈ ਜਿਹੜਾ ਉਹਨਾਂ ਦਾ ਉਹ ਦੁਬਾਰਾ ਸੱਚ ਹੋਵੇ ਉਹ ਜੂਨ ਤੋਂ ਬਾਅਦ ਪੰਜਾਬ ਦੀ ਵੀ ਜੇ ਜਿਹੜੀ ਉਹ ਲੱਗੇਗੀ ਜਦੋਂ ਅਸੀਂ ਆਪਣੇ ਆਪ ਨੂੰ ਤਕੜਾ ਇੱਕ ਚੀੜਾ ਸਾਰੇ ਟਰਾਕ ਕੇ ਲੈ ਕੇ ਜਾਵਾਂਗੇ ਤੇ ਆਪਣੀ ਆਪ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਪੂਰੀਆਂ ਹੋ ਗਈਆਂ ਬਟੂ ਜੀ ਤੁਸੀਂ 10 ਸਾਲ ਮੈਂਬਰ ਪਾਰਲੀਮੈਂਟ ਰਹੇ ਹੋ ਜਿਆਦਾ ਚਾਹ ਰਹੇ ਚਾਹ ਰਹੇ ਨਹੀਂ ਪੁੱਛਿਆ ਜਾ ਰਿਹਾ ਕਿ ਲੁਧਿਆਣਾ ਦੇ ਜਿਹੜੇ ਜਵਲਨ ਮੁਕਿਆ ਸਾਡਾ ਬੁੱਢਾ ਨਾਲਾ ਜਿਹੜਾ ਸੋਨੇ ਦੀ ਖਾਨ ਬਣਿਆ ਰਿਹਾ ਹੈ ਪਿਛਲੇ ਵੀਨਾ ਫ फेब्रुवारी ਆਇਆ ਕੁਝ ਨਹੀਂ ਹੋਇਆ ਤੇ ਇਹ ਮਸਲੇ ਨੂੰ ਤੁਸੀਂ ਉਨੀ ਹਾਲ ਹੋ ਸਰਦਾਰ ਅੱਗੇ ਕੀ ਕਰੋਗੇ ਤੁਸੀਂ ਇਹ ਨਹੀਂ ਗੱਲ ਕਰ ਰਿਹਾ ਸੀ ਇਹਨਾਂ ਨਾਲ ਬੇਸ਼ੱਕ ਪਲੀ ਬਿਕੂ ਸੈਂਟਰ ਸਰ ਅਸੀਂ ਤਾਂ ਸਮਾਰਟ ਸਿਟੀ ਫਿਰ ਵੀ ਆਪੋਜੀਸ਼ਨ ਸ਼ੋਕੇ ਵੀ ਫਿਰ ਲੁਧਿਆਣਾ ਇਹ ਪਹਿਲੇ 7000 ਕਰੋੜ ਰੁਪਈਆ 650 ਕਰੋੜ ਰੁਪਈਆ ਕਿਹਨੇ ਦਿੱਤਾ ਹੈ ਸੈਂਟਰ ਗਵਰਨਮੈਂਟ ਦਾ ਹੀ ਆ ਜਿਹੜਾ ਬੁੱਢੇ ਤੇ ਆਲੀ ਆਇਆ ਬਿਲਕੁਲ ਉਹ ਉਹ ਦਾ ਅਸੀਂ ਤਾਂ ਉਹ ਉਹਨਾਂ ਨੇ ਫਿਰ ਪੈਸਾ ਦਿੱਤਾ ਪਰ ਆਪਰੇਸ਼ਨ ਛੋਣ ਨਾਤੇ ਇੱਥੇ ਨਕੀਲ ਨਹੀਂ ਪਾ ਸਕੇ ਉਹਨਾਂ ਨੂੰ ਜਿਹੜਾ ਕਿ ਅੱਜ ਉਹ ਪੈਸਾ ਉਹਨੂੰ ਤੁਹਾਨੂੰ ਅੱਗੇ ਦੇਖਿਓ ਕੀ ਕੀ ਕੰਮ ਕਰਦੇ ਆ ਜਿੱਥੇ ਜਿਹਨੇ ਉਹ ਮਿਸਯੂਜ਼ ਕੀਤਾ ਉਹ ਪੈਸਾ 1600 ਕਰੋੜ 1650 ਕਰੋੜ ਦਾ ਮਤਲਬ ਇਹੀ ਗੱਲ ਆ ਜਿਹੜਾ ਇੱਥੇ ਸੈਂਟਰ ਗਵਰਨਮੈਂਟ ਦਾ ਆਇਆ ਹੋਇਆ ਵੇਖੋ ਜੀ ਗ੍ਰਾਮ ਮੰਦਰ ਦੇ ਨਾਮ ਤੇ ਕਿੰਨੇ ਕੰਮ ਰਾਸਤੇ ਆਪ ਆਪਕੇ ਸਾਥ ਹੈ ਜੀ ਰਾਮ ਮੰਦਿਰ ਦਾ ਨਾਮ ਪਹਿਲੂ ਵਿਆਣਾ ਕਿ ਨਹੀਂ ਤੁਸੀਂ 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 ਸੋਚਦੇ ਹੋ ਕੋਈ ਰਾਮ ਮੰਦਿਰ ਰਾਮ ਤੋਂ ਬਿਨਾਂ ਕੋਈ ਘਰ ਹੈਗਾ ਚਾਹੇ ਕਾਂਗਰਸੀ ਹੋਵੇ ਚਾਹੇ ਕਿਸੇ ਹੋਵੇ ਰਾਮ ਤਾਂ ਹਰ ਘਰ ਚ ਤੇ ਹਰ ਘਰ ਹੀ ਨਾਰਾਜ਼ ਸੀਗਾ ਜਦੋਂ ਰਾਮ ਜੀ ਦੇ ਜਾਨੋ ਇਹ ਗੱਲ ਕੀਤੀ ਵੀ ਰਾਮ ਆ ਰਹੇ ਆ ਤੁਹਾਡੇ ਸਾਥ ਹੈ ਜੀ ਆਪਕੇ ਸਾਥ ਆ ਰਹੇ ਫਿਰ ਸਾਰੀ ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਸਾਰੇ ਆਗੇ ਅੱਜ ਕਿੰਨੇ ਲੋਕ ਆ ਰਹੇ ਨੇ ਕਾਂਗਰਸ ਕਿੰਨੀ ਕ ਸਾਬਤ ਵਿਧਾਇਕ ਜੀ ਤੁਹਾਡੇ ਅੰਦਰ ਸੰਜੇ ਦਲਵਰ ਸਿੰਘ ਨੇ ਉਸ ਸੱਜੇ ਦਰਿਏ ਉਹ ਕਹਿੰਦੇ ਵੀ ਅਸੀਂ ਕੀ ਕਮੀਆਂ ਰਹਿ ਗਈਆਂ ਅਸੀਂ ਕੀ ਤੁਹਾਨੂੰ ਪਿਆਰ ਤੇ ਮੁਹੱਬਤ ਨਹੀਂ ਦੇ ਪਾਈ ਕਿਉਂ ਕਿ ਅਸੀਂ ਪਾਸਾ ਪੁੱਟਦੇ ਪਹਿਲੀ ਗੱਲ ਲੀਡਰਾਂ ਦੀ ਉਹ ਤਾਂ ਆ ਪਾਰਟੀ ਨੇ ਦੇਖਣਾ ਵੀ ਕਿਹਨੂੰ ਜੁਆਇਨ ਕਰਾਉਣਾ ਮੈਂ ਮੈਂ ਤਾਂ ਕਾਂਗਰਸ ਵਰਕਰਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਮਨ ਚ ਜਿਹੜੇ ਸਾਨੂੰ ਜਿਹਦੇ ਕਹਿੰਦੇ ਸੀ ਰੋਜ਼ ਪੁੱਛਦੇ ਸੀ ਵੀ ਇਹ ਕਿਉਂ ਕੀਤਾ ਜੀ ਜਿਨ੍ਹਾਂ ਨੇ ਕਮਲ ਦੇ फूल ਤੇ ਮੋਹਰ ਲਾਉਣੀ ਆ RAM ਜੀ ਉਹ ਚ RAM ਦਿਖਦਾ ਏ ਤੇ ਉਹ ਵਰਕਰ ਆ ਜਿਹੜਾ ਕਾਂਗਰਸ ਪਾਰਟੀ ਦਾ ਉਹ ਕੋਈ ਵੀ ਕਾਂਗਰਸ ਪਾਰਟੀ ਨਾਲ ਨਹੀਂ ਰਹੂਗਾ ਜੀ ਪ੍ਰਤਾਪ ਸਿੰਘ ਬਾਦਵਾ ਜੀ ਨੇ ਕਿਹਾ ਹੈ ਕਿ ਅੱਛਾ ਹੈ ਚਲੇ ਜੇ ਜੇ 1 ਲੱਖ ਵੋਟਾਂ ਤੋਂ ਹਾਰਾ ਸੀ ਸਾਡੇ ਸੀਨੀਅਰ 2 ਲੱਖ ਚਲੋ ਜੀ ਉਹ ਜੇ ਮੈਂ ਕੋਈ ਗੱਲ ਫਿਰ ਫਿਰ ਮੈਂ ਕਹਿ ਦੂੰਗਾ ਮੈਂ ਤਾਂ ਇੰਨੀ ਕਹਿਣਾ ਬਈ ਚਲੋ ਇੱਕ ਫਿਰ ਬਾਜਵਾ ਜੀ ਨੂੰ ਤੁਸੀਂ ਮੇਰਾ ਵੀ ਸਨੇਹਾ ਲੈ ਜਿਓ ਵਾਜਬਾਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ ਆਜੋ ਲੁਧਿਆਣੇ ਮੈਂ ਤਾਂ ਆ ਗਿਆ ਉਹਨਾਂ ਨੂੰ ਕਹਿਆ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ ਕਿਹੜੀ ਗੱਲ ਲੇਟ ਨਹੀਂ ਹੋਵੇ ਤੁਹਾਨੂੰ ਲੱਗਦਾ ਸੀ ਕਿ 10 ਸਾਲ ਪਹਿਲਾਂ ਬੀਜੇਪੀ ਚਲਾਈ ਹੋ ਜਾਂਦੀ ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ ਉੱਥੇ ਅਕਾਲੀ ਦਲ ਸੀ ਉਸ ਵੇਲੇ ਤਿੰਨ ਸੀਟਾਂ ਤੇ ਲੜਦੇ ਸੀ ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ ਪਰ ਮੇਰਾ 13 ਨਹੀਂ 13 ਸੀਟਾਂ ਤੇ ਇਸ ਵਾਰ ਲੜ ਰਹੇ ਆ ਇੱਕ ਮੇਰਾ ਸਵਾਦ ਸਰ ਸਰ ਜਿਹੜੀਆਂ ਪਾਰਟੀਆਂ ਕਹਿੰਦੀਆਂ ਕਿ ਜਲ ਬਲ ਬਲ ਗਿਆ ਘਣਾ ਕਰਕੇ ਜਿਵੇਂ ਇਹਨਾਂ ਨੇ ਸ਼ੁਰੂ ਕੀਤੀ ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਤੇ ਇਹਨੂੰ ਸਟ੍ਰੈਟੇਜੀ ਕਰਨਾ ਚਾਹੀਦਾ ਕਿ ਲੋਕੀ ਕਿਉਂ ਡਾ ਰਹੇ ਆ ਸਾਡੇ ਖਿਦਮਤ ਬਹੁਤ ਵਧੀਆ ਇਹ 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 ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਸ਼ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ ਕੋਈ ਵਾਰੀ ਵਾਰ ਸੀ ਨਹੀਂ ਉੱਥੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ ਜਿੱਤਨ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ ਤਾਂ ਚੱਲਦਾ ਰਹਿੰਦਾ ਏ ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੀ ਤੇ ਕਾਂਗਰਸੀਏ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ ਉਹ ਦੀ ਦਿੱਲੀ ਕੋਈ ਨਾ ਕੋਈ ਕਿਨੂੰ ਲੱਭ ਰਿਆ ਕੋਈ ਕਿਨੂੰ ਲੱਭ ਰਿਆ ਸਪਾਰਸ਼ਾਂ ਲਵਾ ਰਿਆ ਵੀ ਸਾਨੂੰ ਟਿਕਟ ਮਿਲ ਜੇ ਜਿਹੜੇ ਐਨੇ ਨੇ ਚਿਰ ਸੀਨੀਅਰ ਮੰਤਰੀ ਰਹਲੇ ਉਹਨਾਂ ਦੇ ਸੀਨੀਅਰ ਮੰਤਰੀ ਅਸ਼ੀਸ਼ ਦੀ ਗੱਲ ਨਹੀਂ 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 ਮਨੀਸ਼ ਟਵਾੜੀ ਜੀ ਤਾਂ ਉਹ ਲੜਦੇ ਆ ਬਟਾ ਤੁਹਾਨੂੰ ਪਾਰਲੀਮੈਂਟਰੀ ਪ੍ਰੈਸ ਦੀ ਉਹ ਟਵਾੜੀ ਸੀ ਉਹ ਤਾਂ ਖਤਰਾ ਹੀ ਸੀ ਤਾਂ ਕਿ ਅੱਧਰ ਆਏ ਹੋ ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ ਮੈਂ ਤਾਂ ਕੀ ਕਹਿਣਾ ਉਹ ਤਾਂ ਆਪ ਹੀ ਕਹਿ ਰਿਹਾ ਵੀ ਅਸੀਂ ਤਾਂ ਕਿਸੇ ਦਾ ਨਾਂ ਹੀ ਨਹੀਂ ਭੇਜਿਆ ਸੀ ਇੱਥੋਂ ਕੱਲਿਆਂ ਦਾ ਨਾਂ ਸੀ ਅਸੀਂ ਦੇਖੀ ਗਏ ਸੀ ਜੀ ਦਾ ਲੀਡਰ ਦਾ ਫੋਨ ਹੀ ਚੁੱਕਦੇ ਸੀਗੇ ਤੇ ਉਹ نیچے ਵਾਲੇ ਲੈ ਤੈਨੂੰ ਕਿਹਨੇ ਭੇਜਿਆ ਕਾਕਾ ਤੈਨੂੰ ਕਿਹਨੇ ਭੇਜਿਆ ਹਵਾਲੀ ਸਾਬ ਦਾ ਸਵਾਲ ਮੈਨੂੰ ਕੀ ਪੁੱਛਣਾ ਜੀ ਸਾਡਾ ਬੁੱਧੀ ਹਜੂਰ ਦੇ ਉੱਪਰ ਜੀ ਹਾਂ ਸਾਨਾ ਦੇ ਮੁੱਦੇ ਆ ਗੱਲ ਬਹੁਤ ਵੱਡੀ ਆ ਬੇਟਾ ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰੇ ਦਾ ਜਵਾਬ ਦੇਣਾ ਆ ਜੀ ਦੀ ਗੱਲ ਕਰ ਰਹੇ ਆ ਤਲਵਾਰ ਜਿਹੜੀ ਗੱਲ ਕਰ ਰਹੇ ਆ ਕੰਨੀ ਜੀ ਯਾ ਤਾਂ ਕੋਈ ਨੰਬਰ ਐਸਾ ਦੇਓ ਉਹ ਯਾਰ ਨਾ ਦੇਖੋ ਮੇਰੇ ਮੇਰੇ ਪੁਰਾਣੇ ਲੀਡਰ ਨੇ ਮੈਨੂੰ ਹਜੇ ਬੜਾ ਟਾਈਮ ਆ ਦੋ ਮਹੀਨੇ ਸਭ ਤੁਹਾਨੂੰ ਕੱਲੀਆਂ ਕੱਲੀਆਂ ਗੱਲਾਂ ਦੱਸੂ ਅੱਜ ਬੀਜੇਪੀ ਦੀ ਗੱਲ ਕਰੋ ਉਹਨਾਂ ਦੀ ਕਿਉਂ ਗੱਲ ਕਰਦੇ ਆ ਜਿਹੜੇ ਛੱਡ ਜਿਹੜੇ ਛੱਡ ਤੇ ਹਾਂ ਛੱਡੋ ਪਰੇ ਕਾਨੂੰਨ ਸਾਨਾ ਉਹਨਾਂ ਨੂੰ ਜਵਾਬ ਇਲੈਕਸ਼ਨ ਚ ਦੇਵਾਂਗੇ ਗੱਲਾਂ ਨਾਲ ਕੀ ਪਤਾ ਲੱਗੂਗਾ ਇਲੈਕਸ਼ਨ ਚ ਜਵਾਬ ਦਵਾਂਗੇ ਉਹਨਾਂ ਨੂੰ ਕਿਹ ਜੀ ਕਿਸਾਨ ਕਿਸਾਨ ਬਿਲਕੁਲ ਨਹੀਂ ਨਰਾਜ ਆਵਾਜ਼ ਬਾਦੋ ਕਿਸਾ ਦੇ ਤੋ ਰਾਡੀਆਂ ਲੈਸੀ ਜੀ ਪਿੰਡਾਂ ਵੀ ਜਾਵਾਂਗੇ ਕਿਸ ਤਰ੍ਹਾਂ ਦੇਖੂਗਾ ਦੇਖੋ ਇੱਕ ਗੱਲ ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਸਾਲ ਕਿਹੜਾ ਕਾਂਗਰਸੀ ਬੈਠਾ ਸੀ ਜੀ ਕਿਹੜਾ ਅਕਾਲੀ ਦਲ ਬੈਠਾ ਸੀ ਧਰਨੇ ਤੇ ਨਹੀਂ ਬੈਠਾ ਨਾ ਇੱਕ ਸਾਲ ਫੁੱਟਪਾਥ ਤੇ ਬੈਠਾ ਰਿਹਾ ਕਿਸਾਨਾਂ ਵਾਲੀ ਸਵਾ ਸਾਲ ਤੁਸੀਂ ਸਾਰੇ ਰੋਜ਼ ਵੀ ਭਾਜੀਪੀ ਵਾਲੇ ਉਸ ਵੇਲੇ ਰੋਜ਼ ਪਾਰਲੀਮੈਂਟ ਚ ਅਸੀਂ ਉਹਨਾਂ ਨਾਲ ਰੋਜ਼ ਉਹਨਾਂ ਨੂੰ ਇਹ ਗੱਲ ਕਨਵਿੰਸ ਕਰਦੇ ਸੀ ਰੋਜ਼ ਸਮਝਾਉਂਦੇ ਸੀ ਪਰ ਉਸ ਵੇਲੇ ਅਕਾਲੀ ਦਲ ਵਾਲਿਆਂ ਦੀ ਜਦੋਂ ਅਕਾਲੀ ਦਲ ਨੇ ਛੱਡਿਆ ਉਦੋਂ ਹੀ ਵਾਪਸ ਮੇ ਉਹਦੀ ਸਾਹਿਬ ਨੇ ਬਿੱਲ ਵਾਪਸ ਕਰ ਲਿਆ ਉਦੋਂ ਹੀ ਤੇ ਹਾਂ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਅੱਜ ਵੀ ਕਿਸਾਨ ਦੇ ਲਈ ਅਸੀਂ ਹੁਣ ਆਏ ਹਾਂ ਤੁਸੀਂ ਸਮਝੇ ਨਾ ਗੱਲ ਨੂੰ ਕਿਸਾਨ ਜਿਨਾਏ ਉਹ ਬਿਲਕੁਲ ਵੀ ਉਹਦੇ ਕੋਈ politcal ਬੰਦੇ ਆ ਜਿਹੜੇ ਉਹ ਚਾਹੇ ਬੀਜੇਪੀ ਆ ਚਾਹੇ ਅਕਾਲੀ ਦਲ ਆ ਚਾਹੇ ਆਪ ਕਿਸਾਨ ਟੱਪੇ ਦਾ ਸਰਲੀ ਕਣਕ ਕਰਦਾ ਹੈ ਸਭ ਦਾ ਹੀ ਉਹਦੇ ਵੋਟਰ ਨੇ ਜਿਨ੍ਹਾਂ ਦਾ ਘੇਡ ਭਰਦਾ ਹੈ ਕਿਸਾਨ ਤਾਂ ਸਭ ਸਭ ਦੇ ਲਈ ਦਿੰਦਾ ਨਾ ਉਹ ਕਿਸੇ ਇੱਕ ਪਾਰਟੀ ਨੂੰ ਤਾਂ ਤੇ ਸਭ ਦਾ ਫਰਜ਼ ਮੰਨਦਾ ਕਿਉਂਕਿ ਆਪਾਂ ਜੋ ਨਹੀਂ ਉਹਨਾਂ ਦੇ ਸਰਤੇ ਆ ਤੇ ਕਿਸਾਨ ਦੀ ਗੱਲ ਕਰੀਏ ਤੇ ਜਦੋਂ ਤੁਸੀਂ ਕੀ ਸੋਚਦੇ ਹੋ ਵੀ ਜਦੋਂ ਹਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਨਾਲ ਹਮੇਸ਼ਾ ਹੀ ਨਾ ਕਰਦੇ ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਦੀ ਕਰਨਾ ਚਾਹੁੰਦੇ ਆ ਆ ਸਾਡੂੰ ਅਸੀਂ ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ ਇਹ ਦੇਸ਼ ਨੂੰ ਸੁਰੱਖਿਆ ਰੱਖਣ ਵਾਲਾ ਇਹ ਸੂਬਾ ਹੈ ਪਰ ਪਿੱਛੇ ਗੈਬ ਕਿੱਥੇ ਆ ਗੈਬ ਕਿੱਥੇ ਸੀ ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਰੇ ਲੱਗ ਕੇ ਇਹ ਕਰਦਾ ਰਿਹਾ ਹੁਣ 13 ਦੀਆਂ 13 ਸੀਟਾਂ ਤੇ ਭਾਜਪਾ ਦੇ ਨਮਾਇंदे ਹੋਣਗੇ ਤੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ ਭਾਜਪਾ ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ ਕਿਉਂ ਕਿਸਾਨ ਦੀ ਗੋਲੀ ਚੱਲੇ ਜੀ ਪੰਜਾਬ ਦੇ ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ ਇਸ ਕਰਕੇ ਇਹ ਅੱਗੇ ਭਾਜਪਾ ਨਹੀਂ ਸੀ ਇਹ ਵਰਤਦੇ ਸੀਗੇ ਅਕਾਲੀ ਦਲ ਅਰਗੇ ਹੁਣ ਤੁਸੀਂ ਅੱਗੇ ਦੇਖਿਓ ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿੰისტਰ ਦੇ ਘਰੇ ਵੀ ਜਾਇਆ ਕਰੂ ਪ੍ਰਾਈਮ ਮਿੰისტਰ ਸਿੱਧਾ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ ਮਿੰისტਰ ਦੇ ਘਰੇ ਜਾਇਆ ਕਰੂਗਾ ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਖੁੱਲੇ ਮਿਲਣਗੇ ਅੱਜ ਤੱਕ ਸਿਰਫ ਕੁਝ ਬੰਦੇ ਚੰਦ ਬੰਦੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ ਜਦੋਂ ਪੋਲਿਟਿਕਸ 'ਚ ਉਹ ਇਲੈਕਸ਼ਨ ਲੜੇ ਤੇ ਲੋਕਾਂ ਨੇ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਉਹ ਉਹ ਪੋਲਿਟਿਕਸ ਈ ਸਾਰੀ ਜਿਹਦੇ ਵਿੱਚ ਉਹਨਾਂ ਨੂੰ ਜਵਾਨਤਾ ਜਗਤ ਹੋ ਗਈਆਂ ਫਿਰ ਲਿਖੀ ਗਈ ਲਿਖੀ ਗਈ ਬੋਤੀ ਹੈਗੀ ਐ ਦੋਸਤੀ ਰਹੇਗੀ ਹੈ ਜੀ ਪਾਪੂ ਸਾਹਿਬ ਕਹਿੰਦੇ ਤੁਹਾਡੇ ਨਾਲ ਦੋਸਤੀ ਰਹੇਗੀ ਐ ਤੇ ਦੋਸਤੀ ਰਹੇਗੀ ਪਰ ਵਰਕਰ ਜਿਹੜਾ ਦਾ ਤੁਹਾਨੂੰ ਜਵਾਬ ਦੇਗਾ ਤੇ ਦੂਜੇ ਪਾਸੇ ਉਹਨਾਂ ਨੇ ਕਹਿ ਲਿਆ ਤੁਸੀਂ ਆਪਣੇ ਦਾਦਾ ਜੀ ਦੇ ਵਿਚਾਰਧਾਰਾ ਤੇ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ ਵੀ ਜਾਈਂਗੇ ਦਾਦਾ ਜੀ ਦੇਖੋ ਗੱਲ ਹੀ ਆ ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਹੋਰ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਇਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ ਮੈਂ ਤਾਂ ਅੱਜ ਚੜਾਸੀ ਦੀ ਗੱਲ ਨਹੀਂ ਨਹੀਂ ਮੈਂ ਕਾਂਗਰਸ ਦੀ ਗੱਲ ਕਰਦਾ ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਦੋਂ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ ਕਦੇ ਇਹਨਾਂ ਨੇ ਉਹਨਾਂ ਦੀ ਸਮਾਦ ਤੇ ਗਏ ਨਹੀਂ ਕਦੇ ਰਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ ਕਦੇ ਸਰਦਾਰ ਬੈਂਸ ਸਿੰਘ ਜੀ ਸਿਆਰ ਬੈਂਸ ਸਿੰਘ ਜੀ ਇੱਥੇ ਹੀ ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਹੀ ਬੈਠੇ ਆ ਪਰ ਲੋਚਨ ਸੁੰਣ ਜੀ ਉਹਨਾਂ ਦੇ ਮਹਿੰਦਰ ਸਿੰਘ ਕੇ ਪੀ ਜੀ ਇਸ ਕਾਂਗਰਸ ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ ਕਾਂਗਰਸ ਦਾ ਸਰੀ ਫੋਕਸ ਨਹੀਂ ਹੈ। ਬਾਕੀ ਤੁਹਾਨੂੰ ਗੱਲਾਂ ਸਾਰੀਆਂ ਇੰਟਰਵਿਊ ਕਰਕੇ ਦੱਸਣ ਇੱਕ ਮਿੰਟ ਇੱਕ ਮਿੰਟ ਸੁਣ ਲਓ ਹੁਣ ਸੁਣ ਲਓ ਹੁਣ ਸੁਣ ਲਓ। ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ ਕਾਂਗਰਸ ਦੀ ਉਹਦੇ ਹਮੇਸ਼ਾ ਇਹ ਗੱਲਾਂ ਹੈ ਜਿਹੜੀਆਂ ਉਲਟ ਕਰਦੇ ਰਹੇ ਆ। ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਗੱਲ ਮੇਰੇ ਕੋਲ ਬਹੁਤ ਕੋਸ਼ਿਸ਼ ਇਆਸਾ ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਹੀ ਲੱਭਣੇ ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ 84 ਦੇ ਦੰਗੇ ਇਹਨਾਂ ਨੇ ਕੀਤੇ ਤੇ ਜੇ ਕਿਸੇ ਕਾਂਗਰਸ ਬਣਾਈ ਉਹ ਸਰਦਾਰ ਬਿਨਤ ਸਿੰਘ ਜੀ ਨੇ ਬਣਾਈ 92 'ਚ ਕਾਂਗਰਸ ਦਾ ਤੋੜੇ ਨਾ ਨਹੀਂ ਲੈਂਦਾ ਸੀ ਕੋਈ ਇਸ ਸਾਰਿਆਂ ਨੂੰ ਜਿਹੜੇ 92 'ਚ ਮਾਡਲ ਨੇ ਸਾਰੀ ਇਸ ਸਰਦਾਰ ਬਿਆਨ ਸਿੰਘ ਦੇ ਬਣਾਏ ਹੋਏ ਐਮਐਲਏ ਨੇ ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ ਇਹਨਾਂ ਨੂੰ ਤਾਂ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ ਉਹ ਉਹਨਾਂ ਦਾ ਦਿੱਤਾ ਹੋਇਆ ਏ ਪਰ ਇਹਨਾਂ ਨੇ ਕਦੇ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਮੈਂ ਪਿਛਨੀਆਂ ਸਪੀਚਾਂ ਕੱਢ ਲਿਓ ਕਦੇ ਇਹਨਾਂ ਨੇ ਇੰਦਰਾ ਗਾਂਧੀ ਕਦੇ ਇਹਨਾਂ ਨੇ ਰਜੀਵ ਗਾਂਧੀ ਕਦੇ ਇਹਨਾਂ ਨੇ ਸਦਾਰ ਬਿਆਨ ਸਿੰਘ ਕਦੇ ਪਾਂਡੇ ਜੀ ਕਦੇ ਸੂਨ ਸਾਹਿਬ ਕਦੇ ਕੇ ਪੀ ਜੀ ਜਾਂ ਹੋਰ ਜਿੰਨੇ ਸ਼ਹੀਦ ਕਦੇ ਉਹਨਾਂ ਦਾ ਨਾਮ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਇਹ ਤਾਂ ਹੋਰ ਹੀ ਵਿਚਾਰਤਰਾ ਲੈ ਗਏ ਕਾਂਗਰਸ ਨੂੰ ਕਿਧਰ ਦੇ ਪਾਸੇ ਉਹ ਕਾਂਗਰਸ ਰਹੀ ਹੋਈ ਨਹੀਂ ਬਿਲਕੁਲ ਨਹੀਂ ਬਿਲਕੁਲ ਜੀ ਕਦੇ ਪੁਰਾਣੇ ਸਾਥੀ ਨੇ ਸੁਨੀਲ ਜਾਖੜ ਜੀ ਦੀ ਤੁਹਾਡੀ ਜੁਆਇਨਿੰਗ ਹੁੰਦੀ ਹੈ ਨਜ਼ਰ ਨਹੀਂ ਆਉਂਦੇ ਛੂਬੀ ਲਿੰਕੂ ਛਿੱਤਰੋਂ ਪੁਰਾਣੋਂ ਜੁਆਇਨਿੰਗ ਕਰਾਉਂਦੇ ਨੇ ਜੰਟੀਗਰ ਦੇ ਵਿੱਚ ਮੀਟਿੰਗ ਹੁੰਦੀ ਹੈ ਉੱਥੇ ਤੁਸੀਂ ਨਹੀਂ ਤੁਹਾਡੇ ਵਿੱਚ ਬੂੜੀਆਂ ਨੇ ਕੁਝ ਜੱਕਾ ਕੋਲੇ ਵਿੱਚ ਬਸ ਅਸੀਂ ਨਮੀਓ ਗੱਲ ਕਰੀ ਕਿਹੜੀ ਪੰਜਾਬ ਜਿਹੜਾ ਪੱਕਾ ਦੱਸੋ ਉਹ ਪੱਕਾ ਦੀ ਬਣਦਾ ਹੋਵੇ ਕੋਈ ਨਹੀਂ ਇਹ ਰਿਹ ਲੁਧਿਆਣੇ ਵਿੱਚ ਕਿਹਦੇ ਨਾਲ ਮੁਤਾਬਲਾ ਹੋ ਰਿਹਾ ਕੋਈ ਕਿਸੇ ਦੀ ਹੈ ਇਹ ਵੀ ਪਾਰਟੀ ਨਾਲ ਮੈਂ ਕਹਿੰਦਾ ਕੋਈ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਲੱਭਦਾ ਇਹ ਇਹ ਫੈਸਲਾ ਕਰਨਾ ਆਵੇ ਤਾਂ ਸਹੀ ਹੁਣ ਮੈਦਾਨ ਚ ਜਿਹੜਾ ਹੁੰਦਾ ਪੰਜਾਬ ਕਾਂਗਰਸ ਦਾ ਆਪ ਦਾ ਜਟਵੰਦਨ ਹੋ ਰਿਹਾ ਹੈ ਚਾਂਸ ਲੱਗ ਰਹੇ ਆਪਾਂ ਨੂੰ ਵੀ ਜੋ ਮਰਜ਼ੀ ਕਰਨ ਕੋਈ ਪਰ ਸਹਾਰੀ ਕਿਸੇ ਸਹਾਰੀ ਕੋਈ ਨਹੀਂ ਕਰ ਸਕਦਾ ਜਦੋਂ ਜਦੋਂ ਭਾਜਪਾ ਹੀ ਸਭ ਨੂੰ ਬੈਠਾ ਕਿੱਥੇ ਪੜਾਣਾ ਜਦੋਂ ਜਦੋਂ ਬੀਜਪੀ ਇਕੱਲਾ ਲੱਗਦਾ ਵਰਸਾ ਹੋਵੇ